ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਅੱਜ ਜੋ ਤੁਸੀਂ ਨਿਰਵੈਰ ਵੈਲਫੇਅਰ ਸੋਸਾਇਟੀ ਦਾ ਗਠਨ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਕੀ ਉਹਦਾ ਕੰਮਕਾਜ ਹੋਏਗਾ? ਉਹਦੇ ਬਾਰੇ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਨਿਰਵੈਰ ਵੈਲਫੇਅਰ ਸੋਸਾਇਟੀ ਪੰਜਾਬ ਰਜਿਸਟਰਡ ਬਣਾਉਣ ਦਾ ਫੈਸਲਾ ਸੰਗਤ ਦਾ ਫੈਸਲਾ ਹੈ ਤੇ ਸ- ਸਾਡੇ ਨਾਲ ਹੋਰ ਵੀ ਮੈਂਬਰ ਹੈ, ਤੋ ਇਹਦੇ ਅਹੁਦੇਦਾਰ ਆ ਪੰਜਾਬ ਦੇ, ਔਰ ਇਹ ਪੰਜਾਬ ਲੈਵਲ ਤੇ ਇਹਦਾ ਪੰਜੀਕਰਨ ਕਰਾਇਆ, ਰਜਿਸਟ੍ਰੇਸ਼ਨ ਕਰਾਈ ਆ।
ਜੀ। ਜੀ।
ਇਹ 'ਚ ਕੋਈ ਸ਼ੱਕ ਨਹੀਂ, ਪੰਜਾਬ ਵਿੱਚ ਅ, ਬਹੁਤ ਸਾਰੀਆਂ ਐਨ ਜੀ ਓਜ਼, ਸਵੈ ਸੇਵੀ ਸੰਗਠਨ ਕੰਮ ਕਰਦੇ ਆ ਔਰ ਸਮਾਜ ਦੀ ਸੇਵਾ ਵਿੱਚ ਉਹ ਅੱਗੇ ਆਉਂਦੇ, ਕਿਉਂਕਿ ਬਹੁਤ ਲ- ਅਸੀਂ ਲੰਮ ਵੱਡੇ ਪੱਧਰ ਤੇ ਦੇਖਦੇ ਹਾਂ ਤੇ ਸਰਕਾਰਾਂ ਦਾ ਜਿਹੜਾ ਸਿਸਟਮ ਆ, ਉਹਨਾਂ ਤੋਂ ਕੋਈ ਲੋਕਾਂ ਨੂੰ ਬਹੁਤੀ ਆਸ ਵੀ ਨਹੀਂ ਹੁਣ ਹੁੰਦੀ ਤੇ ਨਾ ਕੋਈ ਨੈਚੁਰਲ ਕਲੈਮਿਟੀਜ਼ ਆ ਜਾਂਦੀਆਂ, ਕੋਈ ਇਹੋ ਜਿਹੇ ਹਨਾ ਕੁਦਰਤੀ ਕੋਈ ਘਟਨਾਵਾਂ ਵਾਪਰ ਜਾਂਦੀਆਂ, ਫਲੱਡ ਦੀ ਸਿਚੁਏਸ਼ਨ ਵੀ ਪਿੱਛੇ ਜੇ ਰਹੀ ਹੜ੍ਹਾਂ ਦੀ, ਤਾਂ ਜ਼ਿਆਦਾਤਰ ਉਹ ਐਨ ਜੀ ਓਜ਼ ਹੀ ਅੱਗੇ ਆ ਕੇ ਲੋਕਾਂ ਨੂੰ ਰਾਹਤ ਪਹੁੰਚਾਉਂਦੇ ਰਹੇ ਆ ਤੇ ਜਿਹੜੀ ਉਹ ਰੈਸਕਿਊ ਵੀ ਉਹਨਾਂ ਨੇ ਹੀ ਲੋਕਾਂ ਨੂੰ ਫਲੱਡ ਚੋਂ ਕੀਤਾ, ਜਿਹੜੀ ਐਨ ਜੀ ਓਜ਼ ਨੇ।
ਜੀ। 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 ਜੀ।
ਉਸੇ ਚੀਜ਼ ਤੋਂ ਮਹਿਸੂਸ ਕਰਦੇ, ਜਿਵੇਂ ਮੈਂ ਫੂਡ ਤੇ ਕੰਮ ਕਰਦਾ ਰਿਹਾ ਤਾਂ ਮੈਂ ਸੋਚਦਾ ਹੁੰਦਾ ਸੀ ਵੀ ਮੈਂ ਜਦੋਂ ਫੂਡ ਤੇ ਕੰਮ ਕਰਦਾ, ਮੈਨੂੰ ਸਰਕਾਰ ਨਾਲੋਂ ਵੱਧ ਸਹਿਯੋਗ ਜਿਹੜਾ ਐਨ ਜੀ ਓਜ਼ ਦਾ ਮਿਲਦਾ ਸੀਗਾ।
ਜੀ। ਜੀ।
ਤੇ ਮੇਰਾ ਇਹ ਵੀ ਇੱਕ ਸੁਪਨਾ ਸੀ ਵੀ ਇੱਕ ਐਨ ਜੀ ਓ ਬਣਾਈ ਜਾਵੇ, ਇੱਕ ਐਨ ਜੀ ਓ ਰਜਿਸਟਰ ਕਰਾਈ ਜਾਵੇ ਆਪਣੇ, ਜਿਹੜੇ ਜਿਹਦੇ 'ਚ ਅੱਛੇ ਪੋਜ਼ਿਟਿਵ ਸੋਚ ਦੇ ਬੰਦੇ ਜਿਹੜੇ ਮੈਂਬਰ ਆ ਉਹ ਜੁਆਇਨ ਕਰਨ ਔਰ ਅਸੀਂ ਕੋਈ ਸਮਾਜ ਦੇ ਵਿੱਚ ਬਿਹਤਰ ਕੰਮ ਕਰ ਸਕੀਏ।
ਜੀ।
ਮੰਤਵ ਸਿਰਫ ਇਹੀ ਹੈ, ਕੋਈ ਵੀ ਕਿਤੇ ਕੋਈ ਲੋਕਾਂ ਨੂੰ ਅਸੀਂ ਕੰਫਰਟ ਦੇ ਸਕਦੇ ਹਾਂ, ਆਰਾਮ ਦੇ ਸਕਦੇ ਹਾਂ, ਕੋਈ ਰਿਲੀਫ ਦੇ ਸਕਦੇ ਹਾਂ, ਤਾਂ ਸਾਨੂੰ ਸਾਰੇ ਨੂੰ ਸਾਰਿਆਂ ਨੂੰ ਸੇਵਾ 'ਚ ਅੱਗੇ ਆਉਣਾ ਚਾਹੀਦਾ।
ਜੀ।
ਕਹਿੰਦੇ ਨਾ ਵਿੱਚ ਅ, ਦੁਨੀਆ ਸੇਵ ਕਮਾਈ ਕਮਾਈਏ ਤਾਂ ਦਰਗਾਹ ਬੈਸਣ ਪਾਈਏ।
ਜੀ।
ਬੇਸਿਕਲੀ ਤਾਂ ਬੰਦੇ ਦਾ, ਮਨੁੱਖ ਦਾ ਹੀ ਕੰਮ ਹੈ ਨਾ, ਉਹ ਸੇਵਾ ਕਰ ਸਕਦਾ।
ਜੀ।
ਪਸ਼ੂਆਂ ਤੋਂ ਜਾਂ ਹੋਰ ਕਿਸੇ ਜੋਨੀ ਤੋਂ ਤਾਂ ਆਸ ਨਹੀਂ ਰੱਖੀ ਜਾ ਸਕਦੀ।
ਜੀ ਜੀ।
ਸੋ ਅਸੀਂ ਸਾਰੇ ਮਾਨੁਸ਼ ਜੋਤ 'ਚ ਆਏ ਹਾਂ, ਬਹੁਤ ਅਹਿਮ ਅਹਿਲਾ ਜਨਮ ਹੈ ਇਹ। ਇਹਦੇ 'ਚ ਆ ਕੇ ਅਸੀਂ ਸੁਸਾਇਟੀ ਨੂੰ, ਸਮਾਜ ਨੂੰ, ਦੇਸ਼ ਨੂੰ, ਆਪਣੀ ਸਟੇਟ ਨੂੰ ਕੁਝ ਕਰ ਸਕਦੇ ਹਾਂ। ਤੋ ਹਰ ਪਿੰਡ ਪਿੰਡ ਲੈਵਲ ਤੇ ਇਹਨੂੰ ਰਜਿਸਟਰ ਕਰਾਉਣ ਦਾ ਆਪਾਂ ਚਾਹਾਂਗੇ ਤੇ ਪਿੰਡਾਂ ਤੋਂ ਆਈਏ, ਬਲਾਕਸ ਬਣਨ, ਬਲਾਕ ਤੋਂ ਡਿਸਟ੍ਰਿਕਟ ਦੀ ਬਾਡੀ ਬਣੇ, ਡਿਸਟ੍ਰਿਕਟ ਦੀ ਬਾਡੀ ਮਜ਼ਬੂਤ ਬਣੇ ਤਾਂ ਫਿਰ ਸਾਰੇ ਡਿਸਟ੍ਰਿਕਟ ਕਰਕੇ ਸਟੇਟ ਦੀ ਬਾਡੀ ਮਜ਼ਬੂਤ ਬਣੇ ਤੇ ਸੰਗਠਨ ਮਜ਼ਬੂਤ ਹੋਵੇ। ਤਾਂ
ਕਿਹੜੇ ਕਿਹੜੇ ਕਾਰਜ ਕੀਤੇ ਜਾਣਗੇ? ਕਿਸ ਤਰ੍ਹਾਂ ਨਾਲ ਲੋਕ ਭਲਾਈ ਦੇ ਕੰਮ ਕੀਤੇ ਜਾਣਗੇ?
ਕਾਰਜ ਦੇਖੋ, ਜਿਹੜਾ ਕਨਸਟੀਟਿਊਸ਼ਨ ਸਾਡਾ ਜਿਵੇਂ ਬਣਾਇਆ ਨਾ, ਜਿਹੜਾ ਐਨ ਜੀ ਓ ਸਾਡੀ ਆ ਨਿਰਵੈਰ ਵੈਲਫੇਅਰ ਸੋਸਾਇਟੀ ਰਜਿਸਟਰਡ ਪੰਜਾਬ ਹੈ, ਉਹਦਾ ਉਹਦੇ ਵੱਲੋਂ ਜਿਹੜਾ ਇੱਕ ਤਾਂ ਜਿਹੜਾ ਨੈਚੁਰਲ ਕਲੈਮਿਟੀਜ਼, ਕੁਦਰਤੀ ਆਫਤਾਂ ਆ ਗਈ ਕੋਈ ਕਿਤੇ, ਜਿੱਦਾਂ ਫਲੱਡ ਸਿਚੁਏਸ਼ਨ ਆ ਗਈ, ਸੁਨਾਮੀ ਪਿੱਛੇ ਜਿਹੇ ਆ ਗਈ, ਕਈ ਕੁਛ ਹੋਇਆ, ਭੂਚਾਲ, ਤੂਫਾਨ, ਕਈ ਕੁਛ ਹੀ ਆਉਂਦਾ ਨਾ, ਉਹਦੇ ਵਿੱਚ ਵੀ ਇਹ ਅੱਗੇ ਆਉਣਗੇ ਰੈਸਕਿਊ ਕਰਨ 'ਚ, ਜਿੰਨੀ ਸਮਰੱਥਾ ਜਿੰਨੀ ਵੀ ਆ ਉਹ ਤੋਂ ਵੀ ਵੱਧ ਸੇਵਾ ਕਰਨਗੇ।
ਜੀ। ਜੀ। ਜੀ।
ਔਰ ਸਾਡਾ ਕੰਮ ਆ ਕੋਈ ਗਰੀਬ ਬੱਚਿਆਂ ਦੀ ਸ਼ਾਦੀਆਂ ਕਰਨੀਆਂ, ਉਹਦੇ ਵਿੱਚ ਅੱਗੇ ਆਉਣਗੇ। ਕੋਈ ਸਕੂਲਾਂ ਵਿੱਚ ਸੈਮੀਨਾਰ ਲਾਏ ਜਾਣਗੇ, ਈਵਨ ਫੂਡ ਅਡਲਟਰੇਸ਼ਨ 'ਤੇ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾਊ, ਅਵੇਅਰ ਕੀਤਾ ਜਾਊਗਾ।
ਜੀ। ਜੀ।
ਮੈਂ ਡਾਕਟਰ ਹਾਂ ਜਾਂ ਹੋਰ ਡਾਕਟਰ ਜਿਉਂ ਜਿਉਂ ਜੁਆਇਨ ਕਰਨਗੇ, ਅਸੀਂ ਮੈਡੀਕਲ ਕੈਂਪਸ ਲਾਵਾਂਗੇ ਅਤੇ ਹੁਣ ਵੀ ਲਗਾ ਰਹੇ ਹਾਂ।
ਜੀ।
ਟੈਸਟ ਕਰਾਂਗੇ ਜਿਹੜੇ ਨਹੀਂ ਜਿਨ੍ਹਾਂ ਦੀ ਰੀਚ ਹੈਗੀ, ਪੈਸਾ ਵੀ ਨਹੀਂ ਲੋਕਾਂ ਕੋਲ। ਢਿੱਲੋਂ ਸਾਹਿਬ, ਜਿਹੜਾ ਪੈਸਾ ਨਾ ਕੁਛ ਲੋਕਾਂ ਕੋਲ ਤਾਂ ਬਹੁਤ ਹੈ ਇਸ ਦੇਸ਼ 'ਚ, ਕੁਛ ਇੱਦਾਂ ਦੇ ਆ ਜਿਨ੍ਹਾਂ ਦੇ ਜੇਬ 'ਚ ਪੈਸਾ ਹੈ ਨਹੀਂ ਗਾ, ਗਰੀਬ ਲੋਕ ਬਹੁਤ ਹੈ।
ਜੀ। ਜੀ। ਜੀ।
ਅਸੀਂ ਰਹਿ ਕੇ ਦੇਖਿਆ, ਅਸੀਂ ਡਾਕਟਰ ਬਤੌਰ ਡਾਕਟਰ ਵੀ ਦੇਖਿਆ ਕੰਮ ਕਰਕੇ ਵੀ ਲੋਕਾਂ ਦੇ ਬਹੁਤ ਜ਼ਰੂਰੀ, ਵਿਚਾਰਾ ਡਾਇਬਟਿਕ ਹੁੰਦਾ, ਸ਼ੂਗਰ ਦਾ ਮਰੀਜ਼ ਹੁੰਦਾ, ਉਹ ਤਾਂ ਦਸ ਦਸ ਸਾਲ ਟੈਸਟ ਹੀ ਨਹੀਂ ਕਰਾਉਂਦਾ, ਉਹਨੂੰ ਪਤਾ ਹੀ ਨਹੀਂ ਚੱਲਦਾ ਮੈਨੂੰ ਸ਼ੂਗਰ ਹੈਗੀ, ਟੈਸਟ ਹੀ ਨਹੀਂ ਕਰਾਇਆ।
ਜੀ।
ਅਸੀਂ ਚਾਹਾਂਗੇ ਵੀ ਅਸੀਂ ਆਪ ਉਹਨਾਂ ਨੂੰ ਬਿਲਕੁਲ ਫ੍ਰੀ, ਬਿਲਕੁਲ ਭੇਂਟਾ ਰਹਿਤ ਸੇਵਾਵਾਂ ਦਈਏ। ਕੋਈ ਪੈਸਾ ਭੇਂਟਾ ਉਹਨਾਂ ਨੂੰ ਦੇਣ ਦਾ ਬੋਝ ਨਾ ਹੋਵੇ ਉਹਨਾਂ 'ਤੇ ਵੀ ਯਾਰ ਮੇਰੇ ਕੋਲ ਪੈਸੇ ਨਹੀਂ ਹੈਗੇ ਤਾਂ ਮੈਂ ਕਰਾ ਨਹੀਂ ਸਕਦਾ।
ਜੀ।
ਹਰ ਤਰ੍ਹਾਂ ਦਾ ਸੋਸ਼ਲ, ਮੈਨੂੰ ਤੁਸੀਂ ਪੁੱਛੋਗੇ ਵੀ ਤੁਹਾਡਾ ਏਜੰਡਾ ਕੀ ਹੈ, ਮੈਂ ਕਹੂੰਗਾ ਵੀ ਏਜੰਡਾ ਤਾਂ ਤੁਸੀਂ ਜੇ ਜਿਹਨੇ ਸੇਵਾ ਕਰਨੀ ਆ ਉਹ ਇੱਥੋਂ ਰਾਹ ਤੱਕ ਮੋੜ ਤੱਕ ਜਾਂਦਾ ਤੁਰਿਆ ਜਾਵੇ ਨਾ, ਉਹਦਾ ਏਜੰਡਾ ਬਣ ਜਾਂਦਾ।
ਜੀ। ਜੀ।
ਉਹ ਦੇਖਦਾ ਵੀ ਰਾਹ 'ਚ ਯਾਰ ਇੱਕ ਬੰਦਾ ਪਿਆ, ਉਹਨੂੰ ਮੇਰੀ ਹੈਲਪ ਦੀ ਲੋੜ ਹੈ, ਮੈਂ ਉੱਥੇ ਬੱਸ 'ਚ ਬਜ਼ੁਰਗ ਮਾਤਾ ਨੂੰ ਚੜ੍ਹਾਉਣਾ ਉੱਪਰ ਬੱਸ 'ਚ, ਉਹ ਵਿਚਾਰੀ ਵੇਟ ਕਰ ਰਹੀ ਆ।
ਜੀ।
ਤੁਸੀਂ ਤੁਰੇ ਤੁਰੇ ਜਾਂਦੇ ਏਜੰਡਾ ਆਪਣਾ ਬਣਾ ਲੈਂਦੇ ਹੋ। ਅਸੀਂ ਚਾਹਾਂਗੇ ਸਾਡੀ ਐਨ ਜੀ ਓ ਜਿੱਦਾਂ ਜਿੱਦਾਂ ਯਾਤਰਾ ਤੈਅ ਕਰੇਗੀ, ਇਹ ਜਰਨੀ ਤੈਅ ਕਰੇਗੀ, ਉੱਦਾਂ ਉੱਦਾਂ ਏਜੰਡਾ ਸਾਡਾ ਬਣਦਾ ਜਾਏਗਾ। ਸੁਸਾਇਟੀ 'ਚ ਜਿਹੜੀਆਂ ਪ੍ਰੋਬਲਮ ਸਮੱਸਿਆਵਾਂ, ਨਸ਼ਿਆਂ ਦਾ ਬੜੀ ਵੱਡੀ ਆ ਵੱਡੀ ਸਮੱਸਿਆ ਆ, ਇਹਦੇ 'ਤੇ ਬੜੀ ਲੋੜ ਹੈ। ਅਸੀਂ ਕਹਿੰਦੇ ਜਿਹੜਾ ਨਸ਼ਾ ਲੱਗ ਗਿਆ ਜਿਹਨੂੰ ਚਿੱਟੇ ਦਾ, ਹੈਰੋਇਨ ਦਾ, ਉਹ ਤਾਂ ਬੱਚਾ ਹੋ ਗਿਆ, ਸਫਰਰ ਹੋ ਗਿਆ, ਉਹ ਤਾਂ ਉਹ ਤੋਂ ਪ੍ਰਭਾਵਿਤ ਹੋ ਗਿਆ।
ਜੀ।
ਜਿਹੜੀ ਜਿਹੜੀ ਜਨਰੇਸ਼ਨ ਨੂੰ ਅਸੀਂ ਬਚਾ ਸਕਦੇ ਹਾਂ ਉਹਨੂੰ ਬਚਾਉਣ ਦਾ ਯਤਨ ਕਰੀਏ, ਕਿਉਂਕਿ ਜਿਹਦੇ ਘਰ 'ਚ ਵਾਪਰਦੀ ਪਤਾ ਉਹਨੂੰ ਲੱਗਦਾ।
ਸਰ, ਜਿੱਦਾਂ ਤੁਸੀਂ ਰਜਿਸਟਰ ਕਰਾਈ ਹੈਗੀ ਹੈ ਸੁਸਾਇਟੀ, ਉਹਦੇ ਵਿੱਚ ਤੁਹਾਡੇ ਮੈਂਬਰ ਸਾਹਿਬਾਨ ਹੋਣਗੇ ਸੱਤ ਜਾਂ ਅੱਠ ਜਿੰਨੇ ਵੀ ਹੈ ਨਾ, ਅਤੇ ਇਹ ਬਾਕੀਆਂ ਨੂੰ ਵੀ ਖੁੱਲ੍ਹਾ ਸੱਦਾ, ਜਿਹੜਾ ਮਰਜ਼ੀ ਜੁੜ ਸਕਦਾ ਤੁਹਾਡੇ ਨਾਲ?
ਹਾਂਜੀ, ਮੈਂਬਰਸ਼ਿਪ ਦਾ ਬਿਲਕੁਲ ਖੁੱਲ੍ਹਾ ਸੱਦਾ ਜੀ ਹਰ ਵਿਅਕਤੀ ਨੂੰ।
ਜੀ।
ਅਸੀਂ ਤਾਂ ਚਾਹਾਂਗੇ ਵੀ ਇਹ ਸੰਗਠਨ ਦੇ ਵਿੱਚ ਹਰ ਉਹ ਵਿਅਕਤੀ ਜਿਹਦਾ ਜਿਹਦੇ ਵਿੱਚ ਸਮਾਜ ਦੀ ਕੁਛ ਕਰਨ ਦਾ ਜਜ਼ਬਾ ਆ, ਸਮਰੱਥਾ ਆ, ਉਹ ਅੱਗੇ ਆਵੇ।
ਜੀ। ਜੀ।
ਕੋਈ ਵੀ ਕੋਈ ਜ਼ਰੂਰ ਇੱਕ ਹੋਰ ਆ, ਕਈ ਬੰਦੇ ਮੈਨੂਅਲੀ ਜਾਂ ਖੁਦ ਪਰਸਨਲੀ ਨਹੀਂ ਆ ਕੇ ਸ਼ਾਮਲ ਹੋ ਸਕਦੇ, ਨਹੀਂ ਪ੍ਰੈਜ਼ੈਂਸ ਹੁੰਦੀ ਹਰ ਜਗ੍ਹਾ ਉਹਨਾਂ ਦੀ, ਤਾਂ ਬਹੁਤ ਰੂਪਾਂ 'ਚ ਹੋਰ ਸੇਵਾ ਕਰ ਸਕਦੇ ਆ।
ਜੀ।
ਤੋ ਅਸੀਂ ਚਾਹਾਂਗੇ ਵੀ ਜਦੋਂ ਕੋਈ ਕੰਮ ਕਰਨਾ ਉਹਦੇ ਲਈ ਫੰਡਸ ਦੀ ਜ਼ਰੂਰਤ ਆ, ਮਾਇਆ ਦੀ ਜ਼ਰੂਰਤ ਆ, ਔਰ ਇਹ ਜ਼ਰੂਰ ਆ ਨਾਲ ਦੇ ਨਾਲ ਵੀ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਆ, ਮੇਰੇ ਨਾਲ ਡਾਡਾ ਸਾਹਿਬ ਆ, ਸੁਰਿੰਦਰ ਸਿੰਘ ਭਾਜੀ ਆ ਸਾਡੇ, ਹੋਰ ਵੀ ਮਦਨ ਮੋਹਨ ਰਾਣਾ ਜੀ ਆ, ਸੋ ਡੀ ਐਸ ਪੀ ਸਾਹਿਬ ਆ ਸਾਡੇ ਉੱਧਰੋਂ।
ਜੀ। ਜੀ।
ਸੋ ਸਾਰੇ ਜਿਹੜੇ ਇਹਦੇ ਵਿੱਚ ਹੈਗੇ ਆ, ਸਾਰੇ ਇਹਦੇ ਵਿੱਚ ਹੋਰ ਵੀ ਆਪਣੇ ਆਪਣੇ ਪੱਧਰ 'ਤੇ ਮੈਂਬਰਸ਼ਿਪ ਬਣਾਉਣਗੇ ਔਰ ਅਸੀਂ ਇਹਦਾ ਬਿਲਕੁਲ ਆਡਿਟ ਕਰਾਵਾਂਗੇ।
ਜੀ। ਜੀ। ਜੀ।
ਟਰਾਂਸਪੇਰੈਂਸੀ ਪੂਰੀ ਹੋਏਗੀ, ਪਾਰਦਰਸ਼ਤਾ ਪੂਰੀ ਹੋਏਗੀ।
ਜੀ।
ਕੋਈ ਫੰਡ ਦਿੰਦਾ ਉਹਨੂੰ ਪੂਰਾ ਰਾਈਟ ਹੈ ਪੁੱਛਣ ਦਾ ਵੀ ਮੇਰਾ ਫੰਡ ਦਾ ਇਸਤੇਮਾਲ ਤੁਸੀਂ ਕਿੱਦਾਂ ਕੀਤਾ, ਕਿੱਥੇ ਕੀਤਾ। ਇਹ ਅਸੀਂ ਜਵਾਬਦੇਹੀ ਹੋਊਗੀ ਸਾਡੀ। ਜਿਹੜਾ ਸਾਡੀ ਐਸੋਸੀਏਸ਼ਨ ਨੂੰ, ਸਾਡੀ ਐਨ ਜੀ ਓ ਸੁਸਾਇਟੀ ਨੂੰ ਕੋਈ ਪੈਸਾ ਵੀ ਦੇ ਰਿਹਾ, ਉਹ ਇਹਦੇ ਇੱਕ ਇੱਕ ਰੁਪਏ ਦਾ ਹਿਸਾਬ ਦੇਣ ਲਈ ਅਸੀਂ ਵਚਨਬੱਧ ਹੋਵਾਂਗੇ ਔਰ ਜਵਾਬਦੇਹੀ ਸਾਡੀ ਹੋਏਗੀ।
ਕੋਈ ਮੈਂਬਰਸ਼ਿਪ ਫੀਸ ਵੀ ਰੱਖੀ ਹੈ ਜੀ?
ਫਿਲਹਾਲ ਜਿਹੜਾ ਕਨਸਟੀਟਿਊਸ਼ਨ ਜਿਹੜਾ ਫਰੇਮ ਕੀਤਾ ਗਿਆ, ਉਹਦੇ 'ਚ ਪੰਜ ਸੌ ਰੁਪਈਆ ਫੀਸ, ਮੈਂਬਰਸ਼ਿਪ ਫੀਸ ਰੱਖੀ ਗਈ ਆ ਵੀ ਪੰਜ ਸੌ ਰੁਪਇਆ, ਔਰ ਹਰ ਇੱਕ ਦਾ ਜਿਹੜਾ ਫੰਡ ਹੈ ਉਹ ਬਕਾਇਦਾ ਉਹਨੂੰ ਉਹ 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 ਸਾਡੇ ਤੋਂ ਕਦੀ ਵੀ ਜਾਣਕਾਰੀ ਲੈ ਸਕਦਾ ਆਪਣੇ ਵੀ ਤੁਸੀਂ ਫੰਡ ਕਿੰਨਾ ਕਲੈਕਟ ਹੋਇਆ, ਕਿੱਥੇ ਖਰਚਿਆ, ਕੀ ਕੀ ਕੀਤਾ ਇਹਦਾ।
ਕੋਈ ਵੀ ਪਰਸਨ ਜਿਹੜਾ ਸੁਸਾਇਟੀ ਦੇ ਨਾਲ ਜੁੜਨਾ ਚਾਹੁੰਦਾ, ਉਹ ਕਿਹਦੇ ਨਾਲ ਸੰਪਰਕ ਕਰੇ? ਕੋਈ ਨੰਬਰ, ਫੋਨ ਨੰਬਰ ਵਗੈਰਾ?
ਫੋਨ ਨੰਬਰ, ਡਾਡਾ ਸਾਹਿਬ ਦਾ ਵੀ ਫੋਨ ਨੰਬਰ ਆ, ਅਸੀਂ ਸਾਰੇ ਵੈਸੇ ਡਿਸਪਲੇ ਕਰਦੇ ਰਹਾਂਗੇ।
ਜੀ।
ਜਿੱਦਾਂ ਜਿੱਦਾਂ ਸਾਡੀ ਰਸੀਦ ਬੁੱਕ ਤੇ ਵੀ ਹੋਏਗਾ, ਰਸੀਦ ਕੱਟਾਂਗੇ, ਉੱਦਾਂ ਵੀ ਸਾਡਾ ਜਿੱਦਾਂ ਸੋਸ਼ਲ ਮੀਡੀਆ ਤੇ ਅਸੀਂ ਕਰਾਂਗੇ। ਮੈਂ ਚਾਹੂੰਗਾ ਮੇਰਾ ਨੰਬਰ ਹੀ ਸਭ ਤੋਂ ਪਹਿਲਾਂ ਮੈਂ ਹੀ ਸ਼ੇਅਰ ਆਪਣਾ ਕਰਦਾ।
ਜੀ।
ਸਾਬਕਾ ਡੀ ਐਚ ਓ, ਸਾਬਕਾ ਜ਼ਿਲ੍ਹਾ ਸਿਹਤ ਅਫਸਰ ਮੈਂ ਰਿਹਾ, ਸਭ ਪਤਾ ਹੈ, ਲੋਕਾਂ 'ਚ ਵਿਚਰੇ ਹਾਂ, ਸੰਗਤਾਂ ਨੂੰ ਸਾਰਾ ਮੇਰੇ ਬਾਰੇ ਪਤਾ ਹੈ।
ਜੀ।
ਮੇਰਾ ਨੰਬਰ ਹੈਗਾ ਅਠਾਨਵੇਂ ਇੱਕ ਛਪੰਜਾ ਅਠਾਹਠ ਦੋ ਅਠੱਤਰ, nine eight one five six six eight two seven eight.
ਜੀ।
ਤੋਂ ਇਹ ਮੇਰਾ ਨੰਬਰ ਹੈ। ਮੇਰੇ ਨਾਲ ਇਹਦੀ ਕੋਈ ਮੈਂਬਰਸ਼ਿਪ ਜੁਆਇਨ ਕਰਨਾ ਚਾਹੁੰਦਾ, ਉਹ ਜੁਆਇਨ ਕਰਕੇ ਮੈਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਆ।
ਜੀ।
ਮੈਂਬਰਸ਼ਿਪ ਉਹ ਸਾਡੀ ਲੈ ਸਕਦੇ ਆ, ਜੁਆਇਨ ਕਰ ਸਕਦੇ ਆ, ਔਰ ਸਾਡੇ ਨਾਲ ਸਮਾਜ ਸੇਵਾ ਦਾ ਜਿਹੜਾ ਕੋਈ ਵੀ ਕਾਰਜ ਹੋਏਗਾ, ਕੰਮ ਹੋਏਗਾ, ਉਹਦੇ 'ਚ ਸਾਡੇ ਨਾਲ ਯੋਗਦਾਨ ਪਾ ਸਕਦੇ ਆ।
ਚਲੋ, ਅਸੀਂ ਵੀ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਤੁਹਾਡੀ ਜੋ ਇਹ ਸੁਸਾਇਟੀ ਤੁਸੀਂ ਗਠਨ ਕੀਤਾ, ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਅਤੇ ਲੋਕਾਂ ਦੀ ਸੇਵਾ ਕਰੇ। ਧੰਨਵਾਦ ਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ।